ਤੁਹਾਨੂੰ ਦਿਖਾ, ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਇਹ ਮੰਡੀ ਬਾਈ ਜੀ ਤਰਕਸ਼ੀਲ ਚੌਂਕ ਵਾਲੀ ਮੰਡੀ ਆ ਇਹ, ਠੀਕ ਹੈ ਜੀ, ਯਾਦ ਰੱਖਿਓ, ਤਰਕਸ਼ੀਲ ਮੰਡੀ ਆ ਇਹ। ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਆਪਣਾ YouTube channel farmer king 911 ਨੂੰ ਸਬਸਕ੍ਰਾਈਬ ਕਰ ਦਿਓ। ਟਰੈਕਟਰ ਤੁਹਾਨੂੰ ਵਿਖਾਉਣਾ ਜੀ, ਬਹੁਤ ਵਧੀਆ ਵਧੀਆ ਟਰੈਕਟਰ ਪਹੁੰਚਿਆ ਮੰਡੀ ਦੇ ਵਿੱਚ, ਟਰੈਕਟਰ ਮੰਡੀ ਬਰਨਾਲਾ। ਸੋਨਾਲੀਕਾ ਖੜਾ 750। ਦੇਖੋ ਜੀ, ਟਰੈਕਟਰ ਕਿੰਨਾ ਸੋਹਣਾ ਖੜਾ ਹੈਗਾ 750 ਦਾ। ਅਪੋਲੋ ਦਾ ਟਾਇਰ ਹੈ ਜੀ, ਬਹੁਤ ਵਧੀਆ ਟਰੈਕਟਰ ਹੈ, ਸਿਕੰਦਰਾ DI tractor ਦੇਖੋ ਬਾਈ, 21 ਮਾਡਲ, 5,70,000 ਰੇਟ ਹੈ ਜੀ। ਆ ਜਾਓ ਕਰਾ ਦਵਾ ਦਵਾ। 21 ਮਾਡਲ, 5,70,000 ਰੇਟ ਹੈ। ਸਾਰਾ ਟਰੈਕਟਰ ਸੋਹਣਾ ਤੁਹਾਨੂੰ। ਆਹ ਟਰੈਕਟਰ ਵੀ ਬਹੁਤ ਵਧੀਆ ਜੀ, ਪਾਵਰ ਸਟੀਅਰਿੰਗ ਹੈ, ਬਹੁਤ ਸੋਹਣਾ ਟਰੈਕਟਰ ਹੈ। ਦੇਖ ਸਕਦੇ ਹੋ ਜੀ, ਛਤਰੀ ਛਤਰੀ ਲੱਗੀ ਆ, ਬਹੁਤ ਹੀ ਵਧੀਆ ਟਰੈਕਟਰ ਹੈ, ਘੈਂਟ ਟਰੈਕਟਰ ਹੈ। ਦੇਖ ਸਕਦੇ ਹੋ ਜੀ, ਇੰਜਨ ਉਂਜਨ ਵਧੀਆ ਟਰੈਕਟਰ ਦਾ, ਟਾਇਰ ਟੂਰ ਵਧੀਆ ਪਏ ਵੇ, ਸਾਈਡ ਗੇਅਰ ਹੈ ਜੀ, ਅਪੋਲੋ ਦੇ ਟਾਇਰ ਹੈ। ਦੇਖੋ, ਟਾਇਰ ਬਹੁਤ ਸੋਹਣੇ ਆ। ਲਓ ਜੀ ਮਿੱਤਰੋ, ਟਰੈਕਟਰ ਆ ਗਿਆ ਜੀ 735। ਟਰੈਕਟਰ ਇਹ ਵੀ ਸੋਹਣਾ ਜੀ, 735, MRF ਦੇ ਟਾਇਰ ਹੈ। ਟਰੈਕਟਰ ਵਧੀਆ ਜੀ, 735। ਲਓ ਜੀ, ਛਤਰੀ ਲੱਗੀ ਆ। ਟਰੈਕਟਰ ਬਜਟ ਦੇ ਟਰੈਕਟਰ ਹੈ ਜੀ, ਛੋਟੇ ਟਰੈਕਟਰ ਆ ਜੇ ਕਿਸੇ ਨੇ ਖਰੀਦਣੇ ਆ। ਦੇਖੋ ਜੀ, ਟਰੈਕਟਰ ਸੋਹਣਾ, 735, 735, ਬਹੁਤ ਚੜਾਈ ਸੀ ਇਹਦੀ ਜੀ। 92 ਮਾਡਲ, 1.35 ਰੇਟ ਆ ਜੀ। 92 ਮਾਡਲ, 1.35 ਰੇਟ ਆ, ਟਰੈਕਟਰ ਸੋਹਣਾ ਜੀ। ਦੇਖੋ ਜੀ ਟਰੈਕਟਰ, ਆਹ ਪੰਪ ਪੰਪ ਲੱਗੇ ਇਹਦੇ, ਆਹ ਦੇਖੋ ਜੀ, ਟਾਇਰ ਵਧੀਆ ਜੀ। 1.35 ਰੇਟ ਆ। ਹਾਂ, ਮਹਿੰਦਰਾ ਆ ਗਿਆ ਜੀ, ਮਹਿੰਦਰਾ, ਮਹਿੰਦਰਾ ਆ ਗਿਆ ਜੀ, ਮਹਿੰਦਰਾ 475, 9 ਮਾਡਲ, 2.75 ਰੇਟ ਆ ਜੀ, 9 ਮਾਡਲ। ਟਰੈਕਟਰ ਸੋਹਣਾ ਜੀ, ਛਤਰੀ ਲੱਗੀ ਆ, ਟਰੈਕਟਰ ਸੋਹਣਾ। ਬਾਈ, ਆਪਾਂ ਇੱਕ ਵੀਡੀਓ ਪਹਿਲਾਂ ਪਾਤੀ ਯਾਰ, ਉਹ ਵੀ ਲਾਜ਼ਮੀ ਦੇਖਣੀ ਚੰਗਾ, ਲਾਈਵ ਉਹ ਵੀ ਦੇਖਣਾ ਬਾਈ ਬਣ ਕੇ। ਉਦੋਂ ਕੋਈ ਬੰਦਾ ਆਪਣਾ ਭਰਾ ਆਇਆ ਨਹੀਂ ਸੀਗਾ। ਦੇਖ ਸਕਦੇ ਹੋ, ਉਹ ਦੂਜੀ ਮੰਡੀ ਦੀ ਸੀ, ਸਬਜ਼ੀ ਮੰਡੀ ਵਾਲੀ ਦੀ। ਇਹ ਤਾਂ ਇਹ ਆਪਣੀ ਤਰਕਸ਼ੀਲ ਚੌਂਕ ਵਾਲੀ ਦੀ ਆ। 475 ਹੈ ਜੀ, 475, ਦੇਖ ਸਕਦੇ ਹੋ। ਸੋਹਣਾ ਟਰੈਕਟਰ ਹੈ ਜੀ, ਮਡਗਾਰਡ ਮਗਰੂਡ ਲੱਗਿਆ ਵਧੀਆ। ਲਓ ਜੀ, ਹੁੱਕ ਬਹੁਤ ਸੋਹਣੀ ਲੱਗੀ ਆ ਟਰੈਕਟਰ ਦੀ, ਦੇਖ ਸਕਦੇ ਹੋ, ਹੁੱਕ ਵਧੀਆ ਲੱਗੀ ਆ, ਰੰਗ ਰੁੰਗ ਵਧੀਆ ਪਿਆ, ਦੇਖ ਸਕਦੇ ਹੋ। ਟਰੈਕਟਰ ਦੋ ਹੀ ਅੱਛੇ ਆ ਜੀ, ਕਰੋ ਕਮੈਂਟ, ਲਾਈਕ, ਸ਼ੇਅਰ। ਲੋ ਵੀ ਤੁਹਾਨੂੰ ਆਈਸ਼ਰ ਦਿਖਾਉਣਾ ਜੀ, ਆਈਸ਼ਰ। ਆਈਸ਼ਰ ਟਰੈਕਟਰ ਪਹੁੰਚ ਚੁੱਕਿਆ ਜੀ ਮੰਡੀ ਦੇ ਵਿੱਚ। ਦੇਖੋ ਜੀ ਆਈਸ਼ਰ, ਆਈਸ਼ਰ 485, ਆਈਸ਼ਰ 485। ਦੇਖੋ ਜੀ, ਆਈਸ਼ਰ 485, ਕਿਆ ਬਾਤ ਹੈ ਜੀ। ਟਾਇਰ ਤਾਂ ਇਹਦੇ ਹੈਗੇ ਘਸੇ ਹੋਏ ਸਾਰੇ। ਜੇ ਕਿਸੇ ਨੇ ਖਰੀਦਣਾ, ਟਰੈਕਟਰ ਸੋਹਣਾ ਜੀ, ਤਿੰਨ ਸਿਲੰਡਰ ਟਰੈਕਟਰ ਹੈ, 485, 4 ਮਾਡਲ ਹੈ, 1.10 ਰੇਟ ਹੈ ਜੀ। ਟਰੈਕਟਰ ਵਧੀਆ ਆਈਸ਼ਰ।
ਐਸਰ ਟਰੈਕਟਰ ਹੈ ਜੀ, ਐਸਰ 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 ਟਰੈਕਟਰ। ਇੱਕ ਆ ਗਿਆ ਬਾਈ ਦਾ swraj 855, swraj 855 ਜੀ, ਦੇਖ ਸਕਦੇ ਹੋ। ਗੁੱਡਈਅਰ ਦੇ ਟਾਇਰ ਆ, ਵਧੀਆ ਟਰੈਕਟਰ ਆ, ਸਾਈਡ ਗੇਅਰ ਆ, ਦੇਖ ਸਕਦੇ ਹੋ ਵੀਡੀਓ ਦੇ ਵਿੱਚ, ਦੇਖ ਸਕਦੇ ਹੋ ਜੀ। ਟਰੈਕਟਰ ਬਹੁਤ ਸੋਹਣਾ, 22 ਮਾਡਲ ਹੈ ਜੀ, 7,35,000 ਰੁਪਏ ਰੇਟ ਹੈ। ਫੋਨ ਨੰਬਰ ਹੈ ਜੀ ਬਾਈ ਦਾ, ਤੁਹਾਨੂੰ ਦੱਸ ਦਿਆਂਗੇ, 96468 43360, 43360, 96468 43360। ਜੇ ਕਿਸੇ ਨੇ ਟਰੈਕਟਰ ਖਰੀਦਣਾ ਹੈ 855, ਇਹ ਬਾਈ ਦਾ ਨੰਬਰ ਹੈਗਾ। 22 ਮਾਡਲ, 735 ਰੇਟ ਹੈ ਜੀ। ਟਰੈਕਟਰ ਸੋਹਣਾ ਜੀ, ਦੇਖ ਸਕਦੇ ਹੋ, ਟਰੈਕਟਰ ਬਹੁਤ ਸੋਹਣਾ ਜੀ। ਲਓ ਵੀ ਡੀਜੇ ਡੂਜੇ ਲੱਗਿਆ ਹੁਣ ਤੁਹਾਨੂੰ, ਡੀਜੇ ਡੂਜੇ ਲੱਗਿਆ, ਦੇਖੋ ਜੀ, ਕਿਆ ਬਾਤ ਹੈ ਜੀ। ਸਪੀਕਰ ਸੂਕਰ ਪੂਰੇ ਵਧੀਆ ਐ ਪੰਪ ਲੱਗਿਆ ਜੀ। ਲਓ ਵੀ ਟਾਇਰ ਹੈ ਜੀ 16 9 28 ਦੇ, ਸਾਈਡ ਗੇਅਰ ਦੇਖ ਸਕਦੇ ਹੋ ਜੀ, ਸਾਈਡ ਗੇਅਰ। ਤੁਸੀਂ ਮੀਟਰ ਮੋਟਰ ਵੀ ਚੈੱਕ ਕਰ ਸਕਦੇ ਹੋ ਟਰੈਕਟਰ ਦਾ। ਲਓ ਜੀ, ਵਧੀਆ ਟਰੈਕਟਰ ਹੈ ਜੀ, ਸੋਹਣਾ ਟਰੈਕਟਰ ਹੈ। ਨੰਬਰ ਆਪਾਂ ਦੱਸ ਦਿੱਤਾ, ਜੇ ਕਿਸੇ ਨੇ ਖਰੀਦਣਾ। ਘੋੜਾ ਬੰਪਰ ਲੱਗਿਆ ਆ, ਇੱਥੇ ਆ ਤੇਲ ਵਾਲਾ ਜਗਾੜ ਲੱਗਿਆ ਜੀ, ਆਹ ਤੇਲ ਵਾਲਾ ਜਗਾੜ ਲੱਗਿਆ ਹੋਇਆ ਟਰੈਕਟਰ ਦੇ। ਸ਼ੇਅਰ ਬਹੁਤ ਸੋਹਣਾ ਲਿਖਿਆ ਹੋਇਆ ਜੀ, ਪੜੋ ਸ਼ੇਅਰ। ਸ਼ੌਂਕੀ ਟਰੈਕਟਰ ਹੈ। 855 ਇੱਕ ਹੋਰ ਆ ਗਿਆ ਜੀ, ਪਹਿਲਾਂ ਵਾਲਾ 96 ਮਾਡਲ, 185 ਰੇਟ ਹੈ, ਮਰਗਾਟ ਲੱਗਿਆ ਤੇ ਪਾਵਰ ਹੈ ਨਹੀਂ ਜੀ ਇਹ ਟਰੈਕਟਰ, ਪਾਵਰ ਹੈ ਨਹੀਂ। ਮਾਲਵਾ ਬੈਲਟ ਆ ਤੇ ਸ਼ੇਰ ਇਹਦੇ ਕੀ ਵਧੀਆ ਲਿਖਿਆ ਬਾਈਆਂ ਨੇ, ਦੇਖ ਸਕਦੇ ਹੋ। ਬਹੁਤ ਚੜਾਈ ਸੀ ਟਰੈਕਟਰਾਂ ਦੀ। 96 ਮਾਡਲ, 185 ਰੇਟ ਆ, ਬਾਕੀ ਮੌਕੇ ਤੇ ਹੋ ਜਾਊਗਾ ਜੀ। ਦੇਖ ਸਕਦੇ ਹੋ ਟਰੈਕਟਰ ਸੋਹਣਾ। ਲਓ ਜੀ ਮਿੱਤਰੋ, 4x4 ਦੇਖੋ ਟਰੈਕਟਰ।
ਆਹੀ ਨੰਬਰ ਬੋਲਦੀ ਇਹਦੇ।
ਵੀਡੀਓ ਕਰ ਦਿਓ ਸ਼ੇਅਰ।
ਆ ਕਾਰਡ ਵਾਲੇ ਆ ਤਿੰਨੇ ਟਰੈਕਟਰਾਂ ਦੇ ਨੰਬਰ ਬੋਲ।
ਕੋਈ ਨਾ, ਕੋਈ ਨਾ, ਕੋਈ ਨਾ। ਲਓ ਜੀ, ਉਹੀ ਨੰਬਰ ਆ ਬਾਈਆਂ ਦਾ, 96468 43360। ਇੱਕ ਆ ਗਿਆ ਜੀ 99 ਮਾਡਲ 175 ਦਾ, 99 ਮਾਡਲ 175, ਟਰੈਕਟਰ ਵੀ ਸੋਹਣਾ ਜੀ। ਇਹ ਨਾਭੀ ਰੰਗ ਚ ਆਇਆ ਸੀ ਜੀ, ਸਾਲ ਦੋ ਸਾਲ ਟਰੈਕਟਰ ਹੈ ਇਹ, ਦੇਖ ਸਕਦੇ ਹੋ, ਸਾਲ ਦੋ ਸਾਲ ਟਰੈਕਟਰ ਹੈ ਇਹ, ਦੇਖ ਸਕਦੇ ਹੋ ਜੀ। swraj 855 ਨਾਭੀ, ਦੇਖੋ ਟਰੈਕਟਰ ਸੋਹਣਾ ਸੀ ਵੀ, ਸੈਂਟਰ ਗੇਅਰ 'ਚ ਆਇਆ ਸੀ ਟਰੈਕਟਰ ਇਹ। ਇਹ ਸਾਲ ਦੋ ਸਾਲ ਟਰੈਕਟਰ ਆਏ ਜੀ, ਇਦੋਂ ਬਾਅਦ ਟਮਾਟਰ ਹੀ ਆ ਗਏ ਸੀਗੇ। ਟਰੈਕਟਰ ਸੋਹਣਾ ਜੀ, ਪਾਵਰ ਨਹੀਂ ਹੁੰਦਾ ਸੀ ਟਰੈਕਟਰ ਇਹ। ਬਠਿੰਡਾ ਨੰਬਰ ਹੈ ਜੀ, PB03, ਤੁਸੀਂ ਦੇਖ ਸਕਦੇ ਹੋ। ਲਓ ਵੀ ਟਰੈਕਟਰ ਇੱਕ ਹੋਰ ਆ ਗਿਆ ਸੋਨਾਲੀਕਾ, 5 ਮਾਡਲ ਹੈ, 2 ਪੁਆਇੰਟ ਰੇਟ ਹੈ ਜੀ। ਦੇਖ ਸਕਦੇ ਹੋ ਵੀ ਟਰੈਕਟਰ ਵਧੀਆ ਜੀ, ਪੰਜਾਬ ਨੰਬਰ ਹੈ ਜੀ। ਲਓ ਜੀ ਮਿੱਤਰੋ, ਮਰਗਾੜ ਪੂਰੇ ਵਧੀਆ ਲੱਗੇ ਹੋਏ ਆ, ਖੇਤਾਂ ਦਾ ਰਾਜਾ ਲਿਖਿਆ ਹੋਇਆ।
ਖੇਤਾਂ ਦਾ ਰਾਜਾ ਲਿਖਿਆ ਹੋਇਆ, ਦੇਖੋ ਜੀ। 14 ਦੇ ਟਾਇਰ ਹੈ, ਦੇਖ ਸਕਦੇ ਹੋ। 750 ਸੋਨਾਲੀਕਾ, ਉਹੀ ਨੰਬਰ ਹੈ ਜੀ, ਉਹੀ ਨੰਬਰ ਆ 94 96 468 43 360। ਠੀਕ ਹੈ ਜੀ। ਟਰੈਕਟਰ ਵਧੀਆ ਜੀ। ਉਹ 855 ਤੱਕ ਇਹੀ ਨੰਬਰ ਹੈ ਜੀ, 750 ਸੋਨਾਲੀਕਾ ਜੀ, ਦੇਖ ਸਕਦੇ ਹੋ। ਸੋਹਣਾ ਟਰੈਕਟਰ ਹੈ ਬਾਈ, ਜੇ ਕਿਸੇ ਨੇ ਖਰੀਦਣਾ ਖਰੀਦ ਸਕਦੇ ਹੋ ਜੀ। ਬਾਈ ਕਮੈਂਟ ਕਰੋ, ਦੱਬ ਕੇ ਕਮੈਂਟ ਕਰੋ ਭਰਾਵੋ, ਪਤਾ ਲੱਗ ਜੂਗਾ ਵੀ ਕਿਹੜਾ ਭਰਾ ਬੋਲ ਰਿਹਾ। ਲਓ ਵੀ ਕਾਹ ਸੀ 855 ਸਵਰਾਜ ਇੱਕ ਆਹ ਖੜਾ ਜੀ, 66 ਦੇ ਟਾਇਰ ਹੈ, 66 ਦੇ ਟਾਇਰ ਹੈ ਜੀ, 14 28 ਦੇ, ਦੇਖ ਸਕਦੇ ਹੋ। 855 ਸਵਰਾਜ 2010 ਮਾਡਲ ਆ, 345 ਰੇਟ ਆ ਜੀ। 10 ਮਾਡਲ, 345 ਰੇਟ ਆ। ਟਰੈਕਟਰ ਸੋਹਣਾ ਜੀ, 855 ਸਵਰਾਜ। ਦੇਖੋ ਜੀ, ਮਗਰ ਟਰਾਲੀ ਪਾਈ ਆ। ਟਰਾਲੀ ਜੀ 1.25 ਦੀ ਆ, ਟਰਾਲੀ ਦਾ ਰੇਟ 1.25 ਆ। ਠੀਕ ਹੈ ਜੀ। ਟਰੈਕਟਰ ਸੋਹਣਾ ਜੀ, ਸਮੇਤ ਟਰਾਲੀ, ਟਰਾਲੀ 1.25 ਦੀ ਅੱਡ ਹੈ ਜੀ, ਦੇਖ ਸਕਦੇ ਹੋ। ਪੰਪ ਨਹੀਂ ਲੱਗਿਆ ਵਾ ਟਰਾਲੀ ਦੇ। ਬਹੁਤ ਵਧੀਆ ਵਧੀਆ ਟਰੈਕਟਰ। ਮਿਸਤਰੀ ਸਾਹਿਬ ਬੈਠੇ ਨੇ, ਗੁਰਮੇਲ ਸਿੰਘ ਭਦੌੜ। ਦੇਖੋ ਜੀ। ਲਓ ਜੀ, ਮੰਡੀ ਬਹੁਤ ਭਰੀ ਆ। ਸੀਜ਼ਨ ਤੋਂ ਬਾਅਦ ਮੰਡੀ ਭਰਨ ਲੱਗ ਗਈ। ਕਾ ਖੜਾ ਜੀ, ਕਾ ਖੜਾ ਧਾਕੜ, ਧਾਕੜ 9 ਮਾਡਲ 335 ਧਾਕੜ, ਦੇਖ ਸਕਦੇ ਹੋ। ਪਾਵਰ ਹੈ ਨਹੀਂ ਇਹ ਟਰੈਕਟਰ, ਪਾਵਰ ਹੈ ਨਹੀਂ। ਟਰੈਕਟਰ ਸੋਹਣਾ ਜੀ, ਦੇਖ ਸਕਦੇ ਹੋ।
ਆਇਆ ਆਇਸ਼ਰ ਆਪਣੀ ਮੰਡੀ ਤੇ ਆਇਆ ਆਇਸ਼ਰ।
ਸਵਰਾਜ 855, ਦੇਖੀਏ, ਗੁੜੀਆ ਦੇ ਟਾਇਰ ਹੈ, 14 ਨੂੰ 28 ਦੇ ਗੁੜੀਆ ਦੇ ਟਾਇਰ ਹੈ ਜੀ।
ਨਹੀਂ ਹੋਇਆ।
ਮਗਰ ਟਰਾਲੀ ਹੈ। ਬਹੁਤ ਵਧੀਆ ਵਧੀਆ ਟਰੈਕਟਰ ਆ, ਬਹੁਤ ਵਧੀਆ ਵਧੀਆ ਟਰੈਕਟਰ ਹੈ।
ਕੱਲ ਨੂੰ ਲੈ ਕੇ ਆਉਣਾ, ਸੌਦਾ ਹੋਇਆ ਵਾ 50 ਦਾ ਸੋਨਾਲੀਕਾ।
ਲਓ ਵੀ ਇੱਕ ਟਰੈਕਟਰ ਆ ਖੜਾ ਹੈਗਾ ਮਹਿੰਦਰਾ 265, ਮਹਿੰਦਰਾ 265 ਹੈ ਜੀ। ਬਹੁਤ ਵਧੀਆ ਟਰੈਕਟਰ ਹੈ, ਗੁੜੀਆ ਦੇ ਟਾਇਰ ਹੈ, ਬਹੁਤ ਵਧੀਆ ਟਰੈਕਟਰ ਹੈ। ਮਹਿੰਦਰਾ 265, 97 ਮਾਡਲ, 1.55 ਰੇਟ ਹੈ ਜੀ। ਬਾਕੀ ਮੌਕੇ ਤੇ ਜੋ, ਡਰੋ ਨਾ ਜੀ, ਬਾਕੀ ਮੌਕੇ ਤੇ ਹੋ ਜੂ, ਘੱਟ ਵੀ ਜਾਊ ਟਰੈਕਟਰ ਇਹ। ਠੀਕ ਹੈ ਜੀ। ਹਾਂਜੀ, 265 ਦੇਖ ਸਕਦੇ ਹੋ ਜੀ। ਹਲ ਹੁਲ ਵਧੀਆ ਖਿੱਚਦਾ ਜੀ 11, ਇਹ ਵਧੀਆ ਹਲ ਖਿੱਚਦਾ 11 ਟਰੈਕਟਰ, ਛਤਰੀ ਵਧੀਆ ਲੱਗੀ ਆ। ਬਹੁਤ ਵਧੀਆ ਟਰੈਕਟਰ ਨੇ ਜੀ ਮੰਡੀ ਦੇ ਵਿੱਚ ਅੱਜ ਤਾਂ, ਦੇਖ ਸਕਦੇ ਹੋ। ਸੋਹਣੇ ਸੋਹਣੇ ਟਰੈਕਟਰ ਪਹੁੰਚੇ ਆ, ਦੇਖ ਸਕਦੇ ਹੋ ਵੀਡੀਓ ਦੇ ਵਿੱਚ।
ਇੱਕ ਆ ਗਿਆ ਜੀ swraj 855, ਬਰਨਾਲਾ ਨੰਬਰ ਹੈ ਜੀ ਤਾਂ, ਬਰਨਾਲਾ ਨੰਬਰ ਟਰੈਕਟਰ ਹੈ ਜੀ। ਗੁੱਡੀਆਰ ਦੇ ਟਾਇਰ ਆ 14 9 28 ਦੇ। ਟਰੈਕਟਰ ਸੋਹਣਾ ਜੀ, ਛਤਰੀ ਲੱਗੀ ਆ, ਸੈਂਟਰ ਗੇਅਰ ਹੈ, ਦੇਖ ਸਕਦੇ ਹੋ। ਪਾਵਰ ਸਟੀਅਰਿੰਗ ਹੈ ਨਹੀਂ ਜੀ ਟਰੈਕਟਰ। ਚਾਰੇ ਟਾਇਰ ਨਿਊ ਆ ਜਮਾ, ਦੇਖ ਸਕਦੇ ਹੋ। ਟਰੈਕਟਰ ਸੋਹਣਾ ਜੀ, 10 ਮਾਡਲ ਹੈ, 375 ਰੇਟ ਹੈ। 10 ਮਾਡਲ ਹੈ, 375 ਰੇਟ ਹੈ, swraj 855। ਕਮੈਂਟ ਵਾਲੇ ਬਾਈਆਂ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਭਰਾ ਕਮੈਂਟ ਕਰੀ ਜਾਂਦੇ ਆ, ਬਹੁਤ ਬਹੁਤ ਧੰਨਵਾਦ ਜੀ। ਦੇਖ ਸਕਦੇ ਹੋ ਬਾਈ, ਚਾਰੇ ਟਾਇਰ ਬਿਲਕੁਲ ਨਵੇਂ ਆ ਟਰੈਕਟਰ ਦੇ, ਦੇਖ ਸਕਦੇ ਹੋ। ਟਰਾਲੀਆਂ ਲਈ ਜਾਂਦੇ ਆ ਬਾਈ, ਟਰੈਕਟਰ ਹੀ ਟਰੈਕਟਰ ਖੜੇ ਆ ਜੀ, ਟਰੈਕਟਰ ਹੀ ਟਰੈਕਟਰ ਦੇਖ ਸਕਦੇ ਹੋ ਮੰਡੀ ਦੇ ਵਿੱਚ। ਕਿਆ ਬਾਤਾਂ ਨੇ ਜੀ, ਸਿਰਾ ਲੱਗਿਆ ਪਿਆ ਜਮਾਂ। ਕਾ ਖੜਾ ਜੀ 416 855 ਸਵਰਾਜ, 416 855 ਸਵਰਾਜ, 97 ਮਾਡਲ ਹੈ, 97 ਮਾਡਲ ਹੈ, 1.45 ਰੇਟ ਹੈ ਜੀ, 1.45 ਰੇਟ ਹੈ, 97 ਮਾਡਲ, ਚਾਰ ਸਲੇਟਾਂ ਵਾਲਾ, ਦੇਖ ਸਕਦੇ ਹੋ। ਟਰੈਕਟਰ ਸੋਹਣਾ ਜੀ। ਆਹ ਖੜਾ ਸਵਰਾਜ, ਇਹ ਵਧੀਆ, ਛਤਰੀ ਲੱਗੀ ਆ, ਟਰੈਕਟਰ ਸੋਹਣਾ ਜੀ, ਗੁੱਡੀਅਰ ਦੇ ਟਾਇਰ ਆ, ਬਹੁਤ ਵਧੀਆ ਟਰੈਕਟਰ ਆ ਬਈ। 10 ਮਾਡਲ, 3,50,000 ਰੇਟ ਆ ਜੀ। 10 ਮਾਡਲ, 3,50,000 ਰੁਪਏ ਰੇਟ ਆ। ਲੋ ਜੀ ਮਿੱਤਰੋ, ਸਾਰੇ ਟਰੈਕਟਰ ਹੀ ਵਧੀਆ। ਮੰਡੀ ਬਰਨਾਲਾ, ਮੰਡੀ ਬਰਨਾਲਾ, ਮੰਡੀ ਬਰਨਾਲਾ ਦੇਖ ਸਕਦੇ ਹੋ। ਦੇਖੋ ਜੀ ਮੰਡੀ ਬਰਨਾਲਾ, ਟਰੈਕਟਰ ਹੀ ਟਰੈਕਟਰ ਤੁਸੀਂ ਦੇਖ ਸਕਦੇ ਹੋ। ਆਹ ਖੜਾ ਜੌਂਡੀਅਰ, ਬਰਨਾਲਾ ਨੰਬਰ ਹੈ। ਆਹ ਖੜਾ ਜੌਂਡੀਅਰ, ਬਹੁਤ ਵਧੀਆ, ਦੇਖ ਸਕਦੇ ਹੋ ਜੀ। ਜੌਂਡੀਅਰ 5310 ਆ ਜੌਂਡੀਅਰ ਜੀ, 5310 ਜੌਂਡੀਅਰ, MRF ਦੇ ਟਾਇਰ, ਵਧੀਆ ਟਰੈਕਟਰ ਹੈ ਜੀ, ਹਰੇ ਢਿੱਡ ਵਾਲਾ, 5310। ਲਓ ਜੀ, ਉਧਰ ਟਰਾਲੀਆਂ ਲਈ ਜਾਂਦੇ ਬਾਈ, ਦੇਖ ਸਕਦੇ ਹੋ। ਲਓ ਵੀ ਟਰਾਲੀਆਂ ਟਰੈਕਟਰ ਦੀਆਂ। ਟਰੈਕਟਰ ਆ ਵੀ ਸੋਹਣਾ ਜੀ, ਟਰੈਕਟਰ ਬਹੁਤ ਸੋਹਣਾ ਜੀ। 17 ਮਾਡਲ ਸੀ 50 ਦਾ। ਆਹ ਖੜਾ ਜੀ ਟਰੈਕਟਰ, ਆਹ ਟਰੈਕਟਰ ਵਧੀਆ। ਆਹ ਕਿਹੜਾ ਓਏ? ਆਹ ਕਿਹੜਾ ਟਰੈਕਟਰ ਹੋਇਆ? ਆਹ ਨਵਾਂ ਟਰੈਕਟਰ ਆ ਬਾਈ ਕੋਈ, 14 ਮਾਡਲ, 245 ਦਾ। ਆਹ ਕਿਹੜਾ ਟਰੈਕਟਰ ਬਾਈ? ਐਗਰੀ ਕਿੰਗ। ਲੋ ਵੀ ਐਗਰੀ ਕਿੰਗ ਟਰੈਕਟਰ ਹੈ ਇਹ, ਪਹਿਲੀ ਵਾਰ ਦੇਖਿਆ ਐਗਰੀ ਕਿੰਗ। ਦੇਖੋ ਜੀ, ਐਗਰੀ ਕਿੰਗ, ਸੈਂਟਰ ਗੇਅਰ। ਤੁਸੀਂ ਵੀ ਦੇਖੋ ਬਾਈ ਐਗਰੀ ਕਿੰਗ, ਐਗਰੀ ਕਿੰਗ ਦੇਖੋ ਜੀ, ਐਗਰੀ ਕਿੰਗ ਐਗਰੀ ਕਿੰਗ ਤਿੰਨ ਸਿਲੰਡਰ ਖਿੱਚਦਾ ਤੂੜੀ ਤਾੜੀ ਵਾਲੀ।
ਜਿੱਥੇ ਮਰਜ਼ੀ ਲਾ ਦੇ।
ਅੱਛਾ, ਦੇਖੋ ਜੀ ਐਗਰੀ ਕਿੰਗ। ਲਓ ਬਈ, ਪਹਿਲੀ ਵਾਰ ਮੰਡੀ ਤੇ ਆਇਆ ਐਗਰੀ ਕਿੰਗ। ਇਹ ਆਪਣੇ ਪੰਜਾਬ ਦਾ ਹੀ ਆ? ਅੱਛਾ, PB 13 ਚ ਆ ਜੀ, ਸੰਗਰੂਰ ਦਾ ਨੰਬਰ। ਬਹੁਤ ਸੋਹਣਾ ਟਰੈਕਟਰ ਹੈ ਜੀ ਐਗਰੀ ਕਿੰਗ। ਇਹ ਕਾ ਖੜਾ ਜੀ swraj855, ਉਹੀ ਉਹਦੇ ਵਾਲਾ। ਲਓ ਜੀ ਮਿੱਤਰੋ, ਬਹੁਤ ਵਧੀਆ ਵਧੀਆ ਟਰੈਕਟਰ ਹੈ ਜੀ, ਬਹੁਤ ਸੋਹਣੇ ਸੋਹਣੇ ਟਰੈਕਟਰ ਹੈ ਮਿੱਤਰੋ। ਆਇਓ ਜੀ ਮੰਡੀ ਦੇ ਵਿੱਚ। ਦੇਖੋ ਜੀ, ਸ਼ੇਅਰ ਕਰ ਦਿਓ ਵੀਡੀਓ ਨੂੰ ਦੱਬ ਕੇ। ਲਓ ਵੀ ਮੰਡੀ ਜਮਾ ਇਹ ਤੁਸੀਂ ਦੇਖ ਸਕਦੇ ਹੋ ਸੜਕ ਤੇ ਆ। ਕਾਹ ਖੜਾ ਜੀ ਸਵਰਾਜ, ਕਾਹ ਖੜਾ ਸਵਰਾਜ, ਬਹੁਤ ਸੋਹਣਾ, ਬਹੁਤ ਵਧੀਆ ਸਵਰਾਜ ਟਰੈਕਟਰ। 98 ਮਾਡਲ 225 ਦਾ, 98 ਮਾਡਲ 225 ਦਾ। ਦੇਖ ਸਕਦੇ ਹੋ। 45 ਦਾ ਫਾਰਮ ਟਰੱਕ ਹੈਗਾ ਜੀ, 45 ਦਾ ਟਰੈਕਟਰ ਵਧੀਆ ਵੀ ਜੀ, 45 ਦਾ। ਤੇ 2006 ਮਾਡਲ 195 ਦਾ ਜੀ। ਲਓ ਜੀ ਮਿੱਤਰੋ, 9 ਮਾਡਲ 3,65,000 ਦਾ swraj855। ਦੇਖੋ ਜੀ ਟਰੈਕਟਰ ਸਾਰੇ ਸੋਹਣੇ ਆ ਜੀ। ਬਾਈ ਵੀਡੀਓ ਸ਼ੇਅਰ ਕਰ ਦਿਓ ਦੱਬ ਕੇ ਭਰਾਵੋ। ਕਿਵੇਂ ਲੱਗੀ ਜੀ ਵੀਡੀਓ? ਜੇ ਵੀਡੀਓ ਵਧੀਆ ਲੱਗੀ, ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। YouTube channel ਆਪਣਾ Farmer King 911, ਉਹਨੂੰ ਸਬਸਕ੍ਰਾਈਬ ਲਾਜ਼ਮੀ ਕਰ ਦਿਓ। ਧੰਨਵਾਦ, ਸਤਿ ਸ੍ਰੀ ਅਕਾਲ। ਫੇਰ ਮਿਲਾਂਗੇ ਅਗਲੀ ਮੰਡੀ ਦੇ ਵਿੱਚ ਜੀ। Okay bye.